ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਝੋਨਾ ਵਢਾਉਂਦੇ ਪਏ ਆਂ ਆਪਾਂ। ਜਾਣ ਪਛਾਣ ਵਾਲੇ ਅੰਕਲ ਆ, ਉਹਨਾਂ ਦਾ ਝੋਨਾ ਵੱਢ ਹੋ ਰਿਹਾ ਤੇ ਆਪਾਂ ਗੇੜਾ ਲਾਉਣ ਵਾਸਤੇ ਆਏ ਸੀਗੇ। ਉਹਨਾਂ ਕੋਲ ਇੱਕ ਟਰੈਕਟਰ ਆ, ਇੱਕ ਨਾਲ ਆਪਾਂ ਗੇੜਾ ਲਵਾ ਦਈਦਾ। ਤੇ ਝੋਨਿਆਂ ਦੀ ਝਾੜ ਦੀ ਗੱਲ ਕਰੀਏ, ਆਹ ਝੋਨਾ 110 ਆ। ਤੇ ਮੁੱਢ ਦੇਖ ਲਓ, ਬਿਲਕੁਲ ਹਰੇ ਆ ਇਹਦੇ, ਸਾਰੇ ਮੁੱਢ ਹਰੇ ਆ ਜਿੰਨੇ ਵੀ ਦੇਖ ਲਓ, ਨਲਪੀਆਂ ਹਰੀਆਂ, ਦਾਣਾ ਵੀ ਐਨ ਚੰਗੀ ਤਰ੍ਹਾਂ ਲੱਗਦਾ, ਦੇਖ ਲਓ ਦਾਣਾ ਕਿੰਨਾ ਲੱਗਦਾ ਉੱਪਰ। ਪਰ ਝਾੜ ਦੀ ਜੇ ਗੱਲ ਕਰੀਏ, ਉਹੀ ਚਾਰ ਕਨਾਲਾਂ ਦੇ ਵਿੱਚੋਂ ਇੱਕ ਟੈਂਕ ਹੋਇਆ ਤੇ 110 ਝੋਨਾ ਆ। ਇਹਦੇ 110 ਤੇ ਆਸ ਸੀਗੀ ਲੋਕਾਂ ਨੂੰ। ਇਹਦਾ ਝਾੜ ਵੀ ਮਤਲਬ 25 ਤੋਂ ਕ੍ਰਾਸ ਨਹੀਂ ਕਰਦਾ, 20 ਤੋਂ 25 ਦੇ ਵਿੱਚ ਵਿੱਚ, 21, 22 ਦੇ ਲਗਭਗ ਰਹਿ ਗਿਆ ਇਸ ਵਾਰ। ਤੇ ਜਿੱਦਾਂ ਜਿੱਦਾਂ ਸੀਜ਼ਨ ਅੱਗੇ ਜਾਈ ਜਾਂਦਾ, ਕਿਸਾਨਾਂ ਦੀਆਂ ਆਸਾਂ ਟੁੱਟੀ ਜਾਂਦੀਆਂ। ਨਹੀਂ ਤਾਂ ਪਹਿਲਾਂ ਥੋੜ੍ਹਾ ਜਿਹਾ ਉਮੀਦ ਇਹ ਸੀਗੀ ਵੀ ਚਲੋ ਅਗੇਤਾ ਨਹੀਂ ਨਿਕਲਿਆ ਤਾਂ ਪਛੇਤਾ ਨਿਕਲ ਜੂਗਾ, ਪਰ ਪਛੇਤਾ ਵੀ ਝਾੜ ਉਦਾਂ ਹੀ ਆ, ਉੱਥੇ ਕੁ ਆ। ਝਾੜ ਦੇ ਵਿੱਚ ਇਸ ਵਾਰ ਘੱਟੋ ਘੱਟ ਵੀ ਜੇ ਆਪਾਂ ਗੱਲ ਕਰੀਏ, 5 ਤੋਂ 10 ਕੁਆਂਟਲ ਦਾ ਘਾਟਾ ਲੱਗ ਰਿਹਾ ਕਿਸਾਨਾਂ ਨੂੰ। ਬਾਕੀ ਜੇ ਗੱਲ ਕਰੀਏ, ਇਹੀ ਕਿਸਾਨੀ ਆ, ਇਹੀ ਅੰਨਦਾਤਾ ਤਾਂ ਹੀ ਕਿਹਾ ਜਾਂਦਾ ਆ ਵੀ 6 ਮਹੀਨੇ।